ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਣਕ ਦੀ ਫਸਲ ਦੇ ਵਾਸਤੇ ਵੱਖ-ਵੱਖ ਤੱਤਾਂ ਬਾਰੇ ਆਪਾਂ ਗੱਲ ਕਰਦੇ ਹਾਂ, ਜਿਹਦੇ ਵਿੱਚ ਇੱਕ ਸੈਕੰਡਰੀ ਨਿਊਟਰੀਐਂਟ ਹੈ ਮੈਗਨੀਸ਼ੀਅਮ ਅਤੇ ਇੱਕ ਹੈਗਾ ਮਾਈਕਰੋ ਨਿਊਟਰੀਐਂਟ ਮੈਂਗਨੀਜ਼। ਉਹਦੇ ਵਿੱਚ ਕਈ ਵਾਰ ਕਿਸਾਨ ਵੀਰਾਂ ਨੂੰ ਜਿਹੜਾ ਮੈਗਨੀਸ਼ੀਅਮ ਅਤੇ ਮੈਂਗਨੀਜ਼ ਦੇ ਅੰਤਰ ਦਾ ਨਹੀਂ ਪਤਾ ਲੱਗਦਾ, ਜਾਂ ਆਪਾਂ ਮੈਗਨੀਸ਼ੀਅਮ ਨੂੰ ਮੈਂਗਨੀਜ਼ ਸਮਝ ਲੈਂਦੇ, ਮੈਂਗਨੀਜ਼ ਨੂੰ ਮੈਗਨੀਸ਼ੀਅਮ ਸਮਝ ਲੈਂਦੇ ਹਾਂ। ਉਹਦੇ ਵੱਖ-ਵੱਖ ਕੰਮ ਨੇ, ਜ਼ਰੂਰਤ ਕਿਹੜੀ ਸਪਰੇਅ ਦੀ ਜ਼ਿਆਦਾ ਹੁੰਦੀ ਹੈ, ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ ਦੇ ਰਹੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਜਿਹੜਾ ਮੈਗਨੀਸ਼ੀਅਮ ਤੱਤ ਆ ਕਿਸਾਨ ਵੀਰੋ, ਸੈਕੰਡਰੀ ਨਿਊਟਰੀਐਂਟ ਹੈ, ਜਿਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਇਹ ਇੱਕੋ ਕੈਟਾਗਰੀ 'ਚ ਆਉਂਦੇ ਆ। ਜ਼ਿਆਦਾਤਰ ਕੀ ਹੁੰਦਾ ਕਿ ਜਿਹੜੀਆਂ ਆਪਣੇ ਖੇਤਾਂ ਦੇ ਵਿੱਚ ਕਹਿ ਲਈਏ, ਪੰਜਾਬ ਆ ਜਾਂ ਹਰਿਆਣਾ ਜਾਂ ਰਾਜਸਥਾਨ ਦੀਆਂ ਜ਼ਿਆਦਾਤਰ ਮਿੱਟੀਆਂ ਦੇ ਵਿੱਚ ਜਾਂ ਪਾਣੀ ਦੇ ਵਿੱਚ ਜਿਹੜੀ ਪੀ ਐਚ ਹੈ, ਖਾਸ ਤੌਰ 'ਤੇ ਜੇ ਜ਼ਮੀਨ ਦੀ ਆਪਾਂ ਪੀ ਐਚ ਕਹਿ ਲਈਏ, ਉਹ ਨੋਰਮਲ ਤੋਂ ਉੱਪਰ ਵਾਲੇ ਪਾਸੇ, ਯਾਨੀ ਕਿ ਅਲਕਲਾਈਨ ਸੋਇਲ, ਖਾਰੇਪਣ ਵਾਲੇ ਪਾਸੇ ਆਪਾਂ ਕਹਿ ਸਕਦੇ ਹਾਂ। ਨਮਕ ਪਦਾਰਥ ਜਿਹਦੇ ਵਿੱਚ ਖਾਸ ਤੌਰ 'ਤੇ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਦੇ ਸਾਲਟ ਜ਼ਿਆਦਾ ਹੁੰਦੇ। ਕੈਲਸ਼ੀਅਮ ਐਵੇਂ ਪਾਣੀ ਦੇ ਵਿੱਚ calcium carbonate, magnesium carbonate, bicarbonate ਅਤੇ ਕਾਰਬੋਨੇਟ ਸਾਲਟ ਹੁੰਦੇ ਇਹਨਾਂ ਦੇ ਜ਼ਿਆਦਾਤਰ ਆਪਣੇ ਹਾਲਾਤਾਂ ਦੇ ਵਿੱਚ। ਅਤੇ ਮੈਗਨੀਸ਼ੀਅਮ ਹੈ ਜਿਹੜਾ, ਜੇ ਆਪਾਂ ਰੋਲ ਦੀ ਗੱਲ ਕਰੀਏ, ਬਹੁਤ ਮਹੱਤਵਪੂਰਨ ਤੱਤ ਆ ਫਸਲ ਵਾਸਤੇ, ਕਿਉਂਕਿ ਇਹ ਕਲੋਲੋ ਕਲੋਰੋਫਿਲ ਦੀ ਕੋਰ ਹੈ, ਸੈਂਟਰਲ ਐਟਮ ਹੈ ਕਲੋਰੋਫਿਲ ਦਾ, ਜਿਹਦੇ ਨਾਲ ਭੋਜਨ ਪਦਾਰਥ ਫੋਟੋਸਿੰਥੈਸਿਸ ਰਾਹੀਂ ਬਣਾਉਣੇ ਆ ਜਿਹਨੇ। ਅਤੇ ਨਾਈਟ੍ਰੋਜਨ ਯੂਜ਼ ਐਫੀਸ਼ੀਐਂਸੀ ਵੀ ਵਧਾਉਂਦਾ ਇਹ, ਮਤਲਬ ਜਿਹੜੀ ਯੂਰੀਆ ਉਹਨੂੰ ਵਰਤਣ ਦੇ ਵਿੱਚ ਬੜੀ ਮਦਦ ਕਰਦਾ। ਪਰ ਆਪਣੇ ਹਾਲਾਤਾਂ ਦੇ ਵਿੱਚ ਜਿਹੜੀ ਪੀ ਐਚ ਹੈ, ਜ਼ਿਆਦਾਤਰ ਜਿਹੜੀ ਘਾਟ ਆਉਂਦੀ ਨਾ ਐਸਿਡਿਕ ਸੋਇਲ, ਜਦੋਂ ਤੱਕ ਜਿਹੜੀ ਪੀ ਐਚ ਮਿੱਟੀ ਦੀ ਪੰਜ ਪੁਆਇੰਟ ਪੰਜ ਜਾਂ ਉਦੋਂ ਥੱਲੇ ਨਾ ਜਾਵੇ ਤਾਂ ਇਹ ਜਨਰਲ ਕੰਸੀਡਰ ਕੀਤਾ ਜਾਂਦਾ ਸਾਇੰਸ ਦੇ ਵਿੱਚ ਕਿ ਪੀ ਇਹਦੀ ਮੈਗਨੀਸ਼ੀਅਮ ਦੀ ਘਾਟ ਨਹੀਂ ਆਉਂਦੀ, ਕਿਉਂਕਿ ਜਿਹੜਾ ਆਪਾਂ ਪਾਣੀ ਲਾਉਂਦੇ ਉਹਦੇ ਵਿੱਚ ਵੀ ਜਿਹੜਾ ਮੈਗਨੀਸ਼ੀਅਮ ਕਾਫੀ ਐਡੀਸ਼ਨ ਐਡ ਹੁੰਦਾ ਰਹਿੰਦਾ, ਮਹੱਤਵਪੂਰਨ ਤੱਤ ਆ ਪਰ ਐਡ ਹੁੰਦਾ ਰਹਿੰਦਾ। ਇਹਦੀ ਜਨਰਲੀ ਆਪਣੇ ਘਾਟ ਨਹੀਂ ਆਉਂਦੀ ਜਾਂ ਅਜੇ ਤੱਕ ਰਿਪੋਰਟ ਨਹੀਂ ਹੋਈ ਹੈਗੀ। ਪਰ ਕਿਉਂਕਿ ਇਹ ਜਦੋਂ ਆਪਾਂ ਸ ਉੱਪਰ ਸਪਰੇਅ ਕਿਸਾਨ ਵੀਰ ਕਰਦੇ, ਰੰਗ ਬਹੁਤ ਇਹ ਕਾਲਾ ਕਰ ਦਿੰਦਾ, ਗੂੜ੍ਹਾ ਹਰਾ ਰੰਗ, ਕਿਉਂਕਿ ਕਲੋਰੋਫਿਲ ਹੋਰ ਵਧਾ ਦੇਣਾ ਇਹਨੇ ਪੱਤਿਆਂ ਦੇ ਵਿੱਚ, ਤਾਂ ਰੰਗ ਉਹ ਕਾਲਾ ਬਹੁਤ ਹੋ ਜਾਂਦਾ। ਪਰ ਉਹਦੇ ਨਾਲ ਕੀ ਹੁੰਦਾ ਕਿ ਕਈ ਵਾਰ ਕੋਈ ਵੱਖਰੇ ਤੱਤ ਦੀ ਹੋਰ ਦੀ ਘਾਟ ਹੁੰਦੀ ਹੈ, ਜਿਹਦੇ ਨਾਲ ਹੋ ਸਕਦਾ ਉਹਨੇ ਨਿਸ਼ਾਨੀ ਦੇਣੀ ਹੋਵੇ ਤਾਂ ਉਹ ਕਲੀਅਰ ਆਪਾਂ ਨੂੰ ਨਹੀਂ ਪਤਾ ਲੱਗਦੀ, ਚਾਹੇ ਉਹ ਨਿਸ਼ਾਨੀ ਨਿਰਖ ਨਾਲ ਆਪਾਂ ਦੇਖੀਏ ਪਤਾ ਵੀ ਲੱਗ ਜੇ, ਪਰ ਕਈ ਵਾਰ ਨਹੀਂ ਪਤਾ ਲੱਗਦੀ ਜਨਰਲ ਕੰਡੀਸ਼ਨਾਂ ਦੇ ਵਿੱਚ, ਕਿਉਂਕਿ ਇਹ ਜਿਹੜੇ ਮੈਂ ਸੈਕੰਡਰੀ ਤੱਤ ਹੈ, ਪ੍ਰਾਇਮਰੀ ਤੱਤ ਹੈ ਜਾਂ ਮਾਈਕਰੋ ਨਿਊਟਰੀਐਂਟ ਹੈ ਨਾ, ਇਹ ਆਪਾਂ ਜਨਰਲੀ ਜੇ ਆਪਾਂ ਕਹਿ ਲਈਏ ਠੀਕ ਹੈ, ਜਿਹੜੇ ਜ਼ਰੂਰਤ ਵਾਲੇ ਆ, ਜੇ ਆਪਾਂ ਚੰਗਾ ਝਾੜ ਲੈਣਾ ਤਾਂ ਇਹਨਾਂ ਨੂੰ ਆਪਾਂ ਨੂੰ ਹਿਡਨ ਹੰਗਰ ਵੀ ਇਹਨਾਂ ਦੀ ਦੂਰ ਕਰਨੀ ਚਾਹੀਦੀ, ਕਿਉਂਕਿ ਆਪਣੇ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਖਾਸ ਤੌਰ 'ਤੇ ਛੋਟੇ ਤੱਤਾਂ 'ਚ ਮੈਗਨੀਜ਼ ਜ਼ਿੰਕ ਦੀ ਬੜੀ ਘਾਟ ਆ ਰਹੀ ਹੈ। ਮੈਗਨੀਜ਼ ਅਤੇ ਜ਼ਿੰਕ ਦੇ ਸਿੰਪਟਮ ਵੀ ਖੇਤਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ। ਤਾਂ ਕਲੋਰੋਫਿਲ ਦਾ ਇਹ ਰਹਿ ਗਿਆ, ਜੇ ਤੁਸੀਂ ਕਰਨੀ ਚਾਹੁੰਦੇ ਆ ਤਾਂ ਭਾਈ ਸਪਰੇਅ ਕਰ ਸਕਦੇ, ਇਹ ਤੁਹਾਡੀ ਮਰਜ਼ੀ ਆ। ਮੈਗਨੀਸ਼ੀਅਮ ਦੀ ਜੇ ਕਰਨੀ ਹੈ ਤਾਂ ਰੰਗ ਕੋਈ ਸ਼ੱਕ ਨਹੀਂ ਤੁਹਾਡਾ ਫਸਲ ਦਾ ਕਾਲਾ ਸ਼ਾਹ ਇਹ ਕਰ ਦੂ, ਪਰ ਜ਼ਰੂਰਤ ਆਮ ਤੌਰ 'ਤੇ ਹੈ ਨਹੀਂ ਗੀ। ਜਿਹੜੀ ਹੈਗੀ ਮੈਂਗਨੀਜ਼ ਤੱਤ, ਮੈਂਗਨੀਜ਼ ਤੱਤ ਦੀ ਵੱਡੇ ਪੱਧਰ 'ਤੇ ਆਪਣੇ ਘਾਟ ਆ ਰਹੀ, ਕਿਉਂਕਿ ਮੈਂਗਨੀਜ਼ ਦੀ ਘਾਟ ਕਿੱਥੇ ਆਉਂਦੀ? ਜਿੱਥੇ ਪੀ ਐਚ ਹੈ ਜਿਹੜੀ ਉਹ ਸੱਤ ਤੋਂ ਅਬਵ, ਜ਼ਿਆਦਾਤਰ ਅਲਕਲਾਈਨ ਸੋਇਲ ਦੇ ਵਿੱਚ, ਸਲਾਈਨ ਸੋਇਲ ਦੇ ਵਿੱਚ ਇਹਨਾਂ ਦੇ ਖਾਰੀ ਪਾਣਾ ਹੈ। ਮਤਲਬ ਜੇ ਨੋਰਮਲ ਜ਼ਮੀਨਾਂ ਦਾ ਜੇ ਸੱਤ ਤੋਂ ਉੱਪਰ ਪੀ ਐਚ ਦੇ ਵਿੱਚ ਇਹਨਾਂ ਦੀ ਘਾਟ ਆ ਸਕਦੀ ਹੈ, ਅਤੇ ਖਾਸ ਤੌਰ 'ਤੇ ਆਪਣੀਆਂ ਜਿਹੜੀਆਂ ਕੰਡੀਸ਼ਨਾਂ ਨੇ ਕਣਕ ਝੋਨਾ ਫਸਲੀ ਚੱਕਰ ਇੰਟੈਂਸਿਵ ਕ੍ਰੋਪਿੰਗ ਦੇ ਵਿੱਚ ਖਾਸ ਤੌਰ 'ਤੇ ਮੈਗਨੀਜ਼ ਦੀ ਬਹੁਤ ਵੱਡੇ ਪੱਧਰ 'ਤੇ ਘਾਟ ਆ ਰਹੀ, ਜਿਹਦਾ ਕੰਮ ਆ ਫੋਟੋ ਸਿਸਟਮ ਟੂ ਦੇ ਵਿੱਚ ਹਾਈਡਰੋਲਿਸਿਸ ਆਫ ਵਾਟਰ, ਮਤਲਬ ਕਿ ਪਾਣੀ ਨੂੰ ਤੋੜ ਕੇ ਉਹਦਾ ਆਕਸੀਜਨ ਨੂੰ ਵੱਖਰਾ ਕਰਨਾ। ਫੋਟੋ ਸਿਸਟਮ ਟੂ ਮਤਲਬ ਕਿ ਜਿਹੜਾ ਫੋਟੋ ਸਿਸਟਮ ਵਨ ਅਤੇ ਟੂ ਆ ਫੋਟੋਸਿੰਥੈਸਿਸ ਦੇ ਇਹ ਪਾਰਟ ਨੇ ਜਿਹਦੇ ਨਾਲ ਭੋਜਨ ਪਦਾਰਥ ਜਿਹੜੇ ਨੋਰਮਲ ਬਣਨੇ ਹੁੰਦੇ। ਉਦੋਂ ਬਾਅਦ ਕਲੋਰੋਪਲਾਸਟ ਦੀ ਬ੍ਰੇਕਡਾਊਨ ਦੇ ਵਿੱਚ ਅਤੇ ਕਲੋਰੋਫਿਲ ਸਿੰਥੈਸਿਸ ਦੇ ਵਿੱਚ, ਮਤਲਬ ਕਿ ਭੋਜਨ ਬਣਾਉਣਾ, ਉਦੋਂ ਬਾਅਦ ਜਿਹੜਾ ਹੈਗਾ ਉਹ ਭੋਜਨ ਨੂੰ ਜਦੋਂ ਪਕਾ ਵਾਲੇ ਪਾਸੇ ਫਸਲ ਨੇ ਜਾਣਾ ਤਾਂ ਦਾਣਿਆਂ ਵੱਲ ਨੂੰ ਜਿਹੜਾ ਮਟੀਰੀਅਲ ਨੂੰ ਲੈ ਕੇ ਜਾਣਾ, ਉਹਦੇ ਵਿੱਚ ਵੀ ਮਦਦ ਕਰਦਾ ਮੈਂਗਨੀਜ਼। ਫੋਟੋਸਿੰਥੈਸਿਸ ਦੇ ਵਿੱਚ ਵੀ ਮਦਦ ਕਰਦਾ, ਫਸਲ ਨੂੰ ਸਟਰੈਸ ਤੋਂ ਬਚਾਉਣ 'ਚ ਮਦਦ ਕਰਦਾ। ਫਸਲ ਦੀ ਜੜ੍ਹ ਜਿਹੜੀ ਹੈਗੀ ਮੈਂਗਨੀਜ਼ ਦੀ ਘਾਟ ਦੇ ਵਿੱਚ ਗਰੋਥ ਨਹੀਂ ਕਰਦੀ, ਜੜ੍ਹ ਨਹੀਂ ਵੱਧਦੀ, ਫੋਟ ਨਹੀਂ ਫਸਲ ਕਰਦੀ ਜਿੱਥੇ ਮੈਂਗਨੀਜ਼ ਦੀ ਘਾਟ ਆ ਜਾਵੇ। ਇਹ ਖਾਸ ਤੌਰ 'ਤੇ ਧਿਆਨ ਦੇਣ ਯੋਗ ਗੱਲ ਹੈ। ਬੂਟੇ ਦੌਗੀਆਂ 'ਚ ਮਰਨ ਲੱਗ ਪੈਂਦੇ ਆ। ਸੋ ਮੈਂਗਨੀਜ਼ 'ਤੇ ਮੈਂ ਸਟਰੈਸ ਤਾਂ ਦਿੰਦਾ ਹੁੰਦਾ ਕਿ ਇਹਦੀ ਸਪਰੇਅ ਲਾਜ਼ਮੀ ਕਰੋ। ਹੋਰ ਤੁਸੀਂ ਐਡੀਸ਼ਨਲ ਕੋਈ ਕਰਨਾ, ਕੋਈ ਮੈਗਨੀਸ਼ੀਅਮ ਕਰਨਾ, ਕੋਈ ਹੋਰ ਤੱਤ ਕਰਨਾ, ਕੋਈ ਤੁਹਾਡੀ ਮਰਜ਼ੀ ਨਾਲ ਜੋ ਮਰਜ਼ੀ ਤੁਸੀਂ ਵਿੱਚ ਜਿਹੜੀ ਹੈਗੀ ਹੈ ਕੋਈ ਗਰੋ ਹੋਰ ਜਿਹੜੀ ਹੈ ਖਾਦ ਖੁਰਾਕ ਪਾਉਣੀ ਆ, ਪਰ ਮੈਗਨੀਜ਼ ਜ਼ਰੂਰ ਦਿਓ। ਮੈਗਨੀਜ਼ ਆਉਂਦੀ ਆ ਤੀਹ ਪੁਆਇੰਟ ਪੰਜ ਪਰਸੈਂਟ ਦੀ ਫਾਰਮੂਲੇਸ਼ਨ 'ਚ ਮੈਗਨੀਜ਼ ਸਲਫੇਟ, ਜਿਹਦੇ ਵਿੱਚ ਸਤਾਰਾਂ ਕੁ ਪਰਸੈਂਟ ਸਲਫਰ ਵੀ ਹੁੰਦਾ, ਕਿਉਂਕਿ ਮੈਗਨੀਜ਼ ਸਲਫੇਟ ਆ, ਸਲਫੇਟ ਸਲਫਰ ਹੁੰਦਾ। ਮੈਗਨੀਸ਼ੀਅਮ ਆਉਂਦੀ ਨੌ ਪੁਆਇੰਟ ਪੰਜ ਪਰਸੈਂਟ ਫਾਰਮੂਲੇਸ਼ਨ, ਜਿਹਦੇ 'ਚ ਬਾਰਾਂ ਕੁ ਪਰਸੈਂਟ ਜਿਹੜਾ ਸਲਫਰ ਹੁੰਦਾ। ਸੋ ਮੈਗਨੀਸ਼ੀਅਮ ਸਾਢੇ ਨੌ ਪਰਸੈਂਟ ਆਉਂਦਾ ਅਤੇ ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ 'ਚ ਆਉਂਦੀ ਹੈ। ਮੈਗਨੀਜ਼ ਤੱਤ ਨੂੰ ਅਣਗੌਲਿਆ ਨਾ ਕਰੋ, ਇਹ ਤੁਹਾਡੇ ਹੀ ਫਾਇਦੇ ਦੀ, ਤੁਹਾਡੇ ਮਤਲਬ ਦੀ ਗੱਲ ਹੈ। ਮੈਗਨੀਸ਼ੀਅਮ ਕਰਨਾ ਜਾਂ ਹੋਰ ਤੁਸੀਂ ਕਰਨਾ ਤੁਹਾਡੀ ਮਰਜ਼ੀ, ਪਰ ਮੈਂ ਨਹੀਂ ਤੁਹਾਨੂੰ ਰਿਕਮੈਂਡ ਕਰੂੰਗਾ, ਕਿਉਂਕਿ ਆਪਣੇ ਹਾਲਾਤਾਂ 'ਚ ਬਹੁਤੀ ਘਾਟ ਇਹਦੀ ਨਹੀਂ ਆਉਂਦੀ ਹੈਗੀ। ਮਹੱਤਵਪੂਰਨ ਤੱਤ ਹੈ, ਪਰ ਇਹਦੀ ਐਡੀਸ਼ਨ ਜਿਹੜੀ ਨੋਰਮਲੀ ਹੁੰਦੀ ਰਹਿੰਦੀ ਹੈ। ਮੈਗਨੀਜ਼ ਤੱਤ ਹੈ ਜਿਹੜਾ, ਉਹਦੀ ਘਾਟ ਜਿਹੜੀ ਹੈਗੀ ਵੱਡੇ ਪੱਧਰ 'ਤੇ ਆ ਰਹੀ ਹੈ, ਜ਼ਿੰਕ ਤੱਤ ਦੀ ਆ ਰਹੀ ਹੈ, ਸਲਫਰ ਦੀ ਆ ਰਹੀ ਹੈ। ਇਹਨਾਂ ਚੀਜ਼ਾਂ ਵੱਲ ਖਾਸ ਤਵੱਜੋ ਦਿੱਤੀ ਜਾਵੇ, ਵਰਨਾ ਜਿਹੜਾ ਹੈਗਾ ਬੂਟਿਆਂ ਦੀ ਜੜ੍ਹ ਨੇ ਗਰੋਥ ਨਹੀਂ ਕਰਨਾ, ਬੂਟੇ ਨੇ ਫੋਟ ਨਹੀਂ ਲੈਣੀ, ਬੂਟੇ 'ਚ ਫੋਟੋਸਿੰਥੈਸਿਸ ਪ੍ਰੋਪਰ ਨਹੀਂ ਹੋਣੀ ਅਤੇ ਜਦ ਨੂੰ ਜਿਹੜਾ ਹੈਗਾ ਉਹਦਾ ਗੋਭ 'ਚ ਆਉਣ ਦਾ ਟਾਈਮ ਹੋ ਜਾਣਾ। ਤਾਂ ਫਸਲ ਦੇ ਵਿੱਚ ਜਦੋਂ ਡਰਾਈ ਮੈਟਰ ਅਕਮੂਲੇਸ਼ਨ ਨਹੀਂ ਹੋਊਗੀ ਤਾਂ ਫਿਰ ਝਾੜ ਉਹ ਕਿਵੇਂ ਦੇਊਗੀ? ਬਹੁਤ ਬਹੁਤ ਧੰਨਵਾਦ, ਸ਼ੁਕਰੀਆ।